ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ। ਜਿਹੜੀ ਨਵੀਂ ਖਬਰ ਇਹਨੂੰ ਲੈ ਕੇ ਸਾਹਮਣੇ ਆਈ ਹੈ, ਉਹ ਇਹ ਕਹਿੰਦੀ ਹੈ ਕਿ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਹੈ ਉਹ ਜਨਤਕ ਕਰ ਦਿੱਤੀ ਗਈ ਹੈ ਜੀ ਬਾਗੀਆਂ ਦੇ ਵੱਲੋਂ।
ਦੇਖੋ, ਪਹਿਲੀ ਗੱਲ ਤਾਂ ਇਹ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਕਲੇਸ਼ ਛਿੜਿਆ ਉਹ ਰੁਕਣ ਦੀ ਥਾਂ ਦੇ ਉੱਤੇ ਲਗਾਤਾਰ ਵਧੀ ਜਾਂਦਾ। ਅੱਜ ਇੱਕ ਜੁਲਾਈ ਆ ਤੇ ਅੱਜ ਇੱਕ ਜੁਲਾਈ ਨੂੰ ਹਾਲੇ ਤੱਕ ਆਥਣ ਤੱਕ ਰਿਪੋਰਟ ਆਊਗੀ। ਬਾਗੀਆਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਤੇ ਉੱਥੇ ਨਤਮਸਤਕ ਹੋ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਾਫੀਨਾਮਾ ਦੇ ਕੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਬਚਾਓ ਮੁਹਿੰਮ ਦੀ ਸ਼ੁਰੂਆਤ ਕਰਨੀ ਆ। ਇਹਦੇ ਬਾਰੇ ਮੁਕੰਮਲ ਵੇਰਵੇ ਆਥਣ ਤੱਕ ਆਉਣਗੇ, ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਐਲਾਨ ਕੀਤਾ ਕਿ ਅਸੀਂ ਇੱਕ ਜੁਲਾਈ ਤੋਂ ਅਕਾਲੀ ਦਲ ਨੂੰ ਬਚਾਉਣ ਦਾ ਸਿਲਸਿਲਾ ਸ਼ੁਰੂ ਕਰਨਾ ਤੇ ਅਸੀਂ ਵੱਡੇ ਪੱਧਰ ਦੇ ਉੱਤੇ ਯਤਨ ਕਰਦੇ ਹਾਂ, ਜਿਵੇਂ ਕਿ ਉਹਨਾਂ ਨੇ ਕਿਹਾ ਸੀ। ਦੂਜੀ ਗੱਲ ਇਹ ਆ ਵੀ ਅਕਾਲੀ ਦਲ ਦੇ ਵਿੱਚ ਐਸੀ ਪਾਟਕ ਪਈ ਆ ਵੀ ਇਹ ਰੁਕਣ ਦਾ ਨਾਂ ਨਹੀਂ ਲੈ ਰਹੀ ਤੇ ਪ੍ਰਧਾਨ ਬਦਲਣ ਦੇ ਮਾਮਲੇ ਦੇ ਉੱਤੇ ਤੇ jalandhar ਦੇ ਵਿੱਚ ਉਮੀਦਵਾਰ ਦੇ ਮਾਮਲੇ ਦੇ ਉੱਤੇ ਦੋਵੇਂ ਚੱਕਰ ਬਰਾਬਰ ਚੱਲ ਰਹੇ ਆ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲੰਘੇ ਕੱਲ ਇਹ ਗੱਲ ਕਹੀ ਹੈ ਪ੍ਰੈਸ ਕਾਨਫਰੰਸ ਕਰਕੇ। ਉਹ ਕਹਿੰਦੇ ਵੀ ਜੇਕਰ ਮੈਂ ਚਾਹੁੰਦਾ ਤਾਂ ਬੀਜੇਪੀ ਦੇ ਨਾਲ ਬਹੁਤ ਆਸਾਨੀ ਨਾਲ ਗੱਠਜੋੜ ਹੁੰਦਾ ਸੀਗਾ, ਪਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪਾਣੀ ਦੇ ਮੁੱਦੇ ਦੇ ਉੱਤੇ ਤੇ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ, ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਤੇ ਹੋਰ ਜਿਹੜੇ Punjab ਦੇ ਖੇਤਰੀ ਮਸਲੇ ਆ, ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨ ਦੀ ਥਾਂ ਦੇ ਉੱਤੇ ਆਜੋ ਆਪਾਂ ਟਿਕਟਾਂ ਦੀ ਵੰਡ ਬਾਰੇ ਗੱਲ ਕਰ ਲੈਂਦੇ ਆ। ਉਹਨਾਂ ਨੇ ਕਿਹਾ ਜੀ ਕਿ ਸਾਡੀ ਪਾਰਟੀ ਦਾ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਇਹ ਨਹੀਂ ਕਿ ਅਸੀਂ ਸਿਰਫ ਆਪਣਾ ਸੋਚਣਾ, ਅਸੀਂ ਤਾਂ ਸਮੂਹ ਦਾ ਸੋਚਣਾ, ਇਸ ਕਰਕੇ ਆਪਾਂ ਉੱਥੇ ਨਹੀਂ ਗੱਠਜੋੜ ਕੀਤਾ ਤੇ ਇਹਦੇ ਬਾਰੇ ਬਗਾਵਤ ਕਰਨ ਵਾਲਿਆਂ ਨੂੰ ਵੀ ਪਤਾ। ਦੂਜੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਇਹ ਬੀਜੇਪੀ ਤੇ ਏਜੰਸੀਆਂ ਤੇ ਕੁਝ ਕੁ ਹੋਰ ਲੋਕਾਂ ਦੇ ਵੱਲੋਂ ਸਾਜ਼ਿਸ਼ ਰਚੀ ਗਈ ਹੈ, ਜਿਹਦੇ ਕਰਕੇ ਇਹ ਸਾਰਾ ਕੁਝ ਇਸ ਵੇਲੇ ਪਾਟਕ ਦੀ ਗੱਲ ਕਰਦੇ ਆ। ਪਰ ਜਿਹੜੇ ਬਗਾਵਤ ਕਰਨ ਵਾਲੇ ਆ ਉਹਨਾਂ ਦੇ ਵਿੱਚੋਂ ਪਤਾ ਲੱਗਾ ਜੀ ਪ੍ਰੇਮ ਸਿੰਘ ਚੰਦੂਮਾਜਰਾ ਤੇ ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਦੋਹਾਂ ਜਣਿਆਂ ਨੇ ਕੱਲ੍ਹ ਝੁੰਦਾ ਕਮੇਟੀ ਦੀ ਰਿਪੋਰਟ ਦੇ ਕੁਝ ਅੰਸ਼ ਜਨਤਕ ਕਰਤੇ ਆ। ਤੁਹਾਨੂੰ ਚੇਤੇ ਹੋਣਾ ਵੀ ਇਹ ਜਿਹੜੀ ਝੁੰਦਾ ਕਮੇਟੀ ਆ ਇਹ ਉਦੋਂ ਬਣੀ ਸੀ ਇਕਬਾਲ ਸਿੰਘ ਝੁੰਦਾ ਹੋਰਾਂ ਦੀ ਅਗਵਾਈ ਦੇ ਵਿੱਚ, ਜਦੋਂ ਵੀਹ ਸੌ ਬਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਹਾਲ ਮਾੜਾ ਹੋਇਆ ਸੀ। ਫਿਰ ਹਾਰ ਦੇ ਕਾਰਨ ਲੱਭਣ ਦੇ ਲਈ ਝੁੰਦਾ ਕਮੇਟੀ ਬਣਾਈ ਸੀ। ਉਹਦੀ ਰਿਪੋਰਟ ਜਨਤਕ ਨਹੀਂ ਸੀ ਹੋਈ। ਉਹਨੇ ਕਈ ਮਹੀਨੇ ਮਿਹਨਤ ਕਰਕੇ ਮੇਰੇ ਖਿਆਲ ਵੀ Punjab ਦੇ ਸੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਲੈ ਕੇ ਰਿਪੋਰਟ ਤਿਆਰ ਕੀਤੀ ਵੀ ਆਪਣੀ ਹਾਰ ਦੇ ਕਾਰਨ ਕਿਹੜੇ ਆ ਤੇ ਅਕਾਲੀ ਦਲ ਨੂੰ ਬਚਾਉਣ ਦੇ ਲਈ ਪੈਰਾਂ ਸਿਰ ਮੁੜ ਖੜਾ ਕਰਨ ਦੇ ਲਈ ਕਿਹੜੇ-ਕਿਹੜੇ ਕਦਮ ਚੁੱਕਣੇ ਚਾਹੀਦੇ ਆ। ਪਰ ਉਹ ਜਿਹੜੀ ਰਿਪੋਰਟ ਆ ਜਨਤਕ ਨਹੀਂ ਹੋਈ। ਹਾਂ, ਜਦੋਂ ਰੌਲਾ ਪੈਂਦਾ ਸੀਗਾ ਤਾਂ ਇਹ ਗੱਲ ਜ਼ਰੂਰ ਕਹਿ ਦਿੰਦੇ ਸੀ ਵੀ ਇਸ ਰਿਪੋਰਟ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਬਦਲਣ ਬਾਰੇ ਕੋਈ ਨਹੀਂ ਗੱਲ ਕਹੀ ਗਈ, ਉਹਨਾਂ ਦੀ ਪ੍ਰਧਾਨਗੀ ਹੈ ਜਿਹੜੀ ਉਹ ਵਾਪਸ ਲੈ ਕੇ ਤੇ ਪ੍ਰਧਾਨ ਕਿਸੇ ਹੋਰ ਨੂੰ ਬਣਾਇਆ ਜਾਵੇ, ਇਹਦੇ ਬਾਰੇ ਕੋਈ ਗੱਲ ਨਹੀਂ ਕਹੀ ਗਈ।
ਪਰ ਹੁਣ ਚੰਦੂਮਾਜਰਾ ਤੇ ਵਡਾਲਾ ਹੋਰਾਂ ਨੇ ਜਿਹੜੀ ਰਿਪੋਰਟ ਜਨਤਕ ਕੀਤੀ ਆ, ਉਹਦੇ ਵਿੱਚ ਇਹ ਗੱਲ ਦੱਸੀ ਗਈ ਆ ਕਿ ਪ੍ਰਧਾਨ ਦੋ ਵਾਰ ਤੋਂ ਵੱਧ ਸਮੇਂ ਲਈ ਨਹੀਂ ਬਣੇਗਾ, ਸ਼੍ਰੋਮਣੀ ਕਮੇਟੀ ਦਾ ਕੋਈ ਵੀ ਮੈਂਬਰ ਚੋਣ ਨਹੀਂ ਲੜੇਗਾ ਤੇ ਜਿਹੜਾ ਹੋਊਗਾ ਪ੍ਰਧਾਨ ਉਹ ਮੁੱਖ ਮੰਤਰੀ ਚਿਹਰੇ ਦਾ ਦਾਅਵੇਦਾਰ ਨਹੀਂ ਹੋਏਗਾ। ਫਿਰ ਇਹਦੇ ਵਿੱਚ ਇਹ ਗੱਲ ਕਹੀ ਹੈ ਕਿ ਸਿਰਫ ਤੇ ਸਿਰਫ Punjab ਦੇ ਤੇ ਖੇਤਰੀ ਮੁੱਦਿਆਂ ਦੀ ਗੱਲ ਕੀਤੀ ਜਾਊਗੀ। ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਆ ਜਿਹੜਾ ਉਹ amritsar ਦੇ ਵਿੱਚ ਹੋਏਗਾ ਤੇ ਜਿਹੜੀ ਸਿੱਖ ਸਟੂਡੈਂਟ ਆਫ ਆਰਗੇਨਾਈਜੇਸ਼ਨ ਆ ਜਿਹੜੀ ਉਹ ਬਹਾਲ ਹੋਏਗੀ ਤੇ ਬਾਕੀ ਜਿਹੜੀ ਸੋਈ ਬਣਾਈ ਗਈ ਸੀਗੀ ਤੇ ਉਹਨੂੰ ਸਮਾਪਤ ਕੀਤਾ ਜਾਊਗਾ, ਉਹਨੂੰ ਖਤਮ ਕੀਤਾ ਜਾਊਗਾ। ਇਹਦੇ ਵਿੱਚ ਕੁਝ ਹੋਰ ਅੰਸ਼ ਵੀ ਸੀਗੇ ਵੀ ਭਾਈ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੇ ਲਈ ਕੀ ਕੀ ਕਰਨੇ ਆ। ਸੋ ਮਤਲਬ ਇਹ ਹੈ ਜੀ ਕਿ ਇਸ ਵੇਲੇ ਬਾਗੀ ਧੜੇ ਦੇ ਵੱਲੋਂ ਉਹ ਕੁਛ ਕੀਤਾ ਜਾ ਰਿਹਾ ਜਿਹੜਾ ਕੁਝ ਸੁਖਬੀਰ ਸਿੰਘ ਬਾਦਲ ਨੂੰ ਮਨਜ਼ੂਰ ਨਹੀਂ। ਸੁਖਬੀਰ ਬਾਦਲ ਉਹ ਗੱਲਾਂ ਕਹਿ ਰਹੇ ਆ ਜਿਹੜੀਆਂ ਕਿ ਇਸ ਵੇਲੇ ਬਾਗੀਆਂ ਨੂੰ ਮਨਜ਼ੂਰ ਨਹੀਂ। ਉਹ ਤਾਂ ਇਹ ਵੀ ਗੱਲ ਕਹਿੰਦੇ ਸੁਖਬੀਰ ਹੋਰੀ ਕੱਲ੍ਹ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਜੇਕਰ ਬਗਾਵਤ ਕਰਨ ਵਾਲੇ ਧੜੇ ਦੇ ਮਨ ਦੇ ਵਿੱਚ ਹੈ ਤਾਂ ਆਪਾਂ ਅੱਜ ਵੀ ਅਸੀਂ ਚਾਹੁੰਦੇ ਜੀ ਕਿ ਉਹ ਬੈਠ ਕੇ ਸਾਡੇ ਨਾਲ ਆ ਕੇ ਗੱਲਬਾਤ ਵਿਚਾਰ ਵਟਾਂਦਰਾ ਕਰ ਸਕਦੇ ਆ। ਜੇ ਤੁਸੀਂ ਪਾਰਟੀ ਨੂੰ ਬਚਾਉਣ ਦੇ ਲਈ, ਪਾਰਟੀ ਦੇ ਵਿੱਚ ਸੁਧਾਰ ਦੇ ਲਈ ਕੁਝ ਕਰਨਾ ਚਾਹੁੰਦੇ ਤਾਂ ਆਜੋ ਬੈਠ ਕੇ ਗੱਲ ਕਰ ਲੈਂਦੇ ਆ। ਪਰ ਇਹ ਦੂਰੀਆਂ ਅਸਲ ਦੇ ਵਿੱਚ ਬਹੁਤ ਸਾਰੀਆਂ ਵੱਧ ਗਈਆਂ। ਤੁਸੀਂ ਇਹ ਦੇਖੋ ਵੀ ਐਤਕੀ ਪ੍ਰੇਮ ਸਿੰਘ ਚੰਦੂਮਾਜਰਾ ਨੇ ਚੋਣ ਲੜੀ ਆ ਪਰ ਉਹ ਹਾਰ ਗਏ ਆ। ਮਤਲਬ ਚੋਣ ਤਾਂ ਲੜੀ ਨਾ ਜੇਕਰ ਉਹਦੀ ਪਾਰਟੀ ਦੇ ਵਿੱਚ ਕਰੂਰਾ ਮੇਲ ਖਾਂਦਾ ਸੀ, ਪਰ ਗੱਲ ਨਹੀਂ ਬਣੀ, ਇਸ ਕਰਕੇ ਉਹ ਭਾਈ ਪਾਰਟੀ ਤੋਂ ਲਾਂਭੇ ਹੋ ਰਹੇ ਆ। ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਪਿਤਾ ਕੁਲਦੀਪ ਸਿੰਘ ਵਡਾਲਾ ਦਾ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਗੁਰਪ੍ਰਤਾਪ ਵਡਾਲਾ ਹੋਰੀ ਵੀ ਸਾਬਕਾ ਵਿਧਾਇਕ ਆ, ਪਰ ਉਹ ਵੀ ਬਾਗੀ ਹੋ ਗਏ ਆ। ਬੀਬੀ ਜਗੀਰ ਕੌਰ ਨੂੰ ਹੁਣੇ-ਹੁਣੇ ਮਨਾ ਕੇ ਤੇ ਨਾਲ ਤੋਰਿਆ ਸੀਗਾ ਚੋਣਾਂ ਤੋਂ ਪਹਿਲਾਂ, ਪਰ ਉਹ ਵੀ ਬਾਗੀ ਹੋ ਗਏ ਆ। ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਸੰਯੁਕਤ ਅਕਾਲੀ ਦਲ ਦਾ ਰਲੇਵਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀਤਾ ਸੀਗਾ, ਪਰ ਟਿਕਟ ਨਹੀਂ ਮਿਲੀ। ਪਰਮਿੰਦਰ ਢੀਂਡਸਾ ਦੀ ਥਾਂ ਦੇ ਉੱਤੇ ਇਕਬਾਲ ਸਿੰਘ ਝੂੰਦਾਂ ਨੂੰ ਟਿਕਟ ਦਿੱਤੀ ਗਈ ਹੈ ਸੰਗਰੂਰ ਤੋਂ, ਪਰ ਗੱਲ ਨਹੀਂ ਬਣੀ, ਉਹ ਵੀ ਹੁਣ ਬਗਾਵਤ ਦੇ ਰਾਹ ਦੇ ਉੱਤੇ ਆ। ਯਾਨੀ ਕਿ ਵੱਡੀ ਗਿਣਤੀ ਦੇ ਵਿੱਚ ਨੇਤਾ ਜਿਹੜੇ ਅਕਾਲੀ ਦਲ ਦੇ ਬਗਾਵਤ ਦੇ ਰਾਹ ਦੇ ਉੱਤੇ ਤੁਰ ਰਹੇ ਆ। ਬਗਾਵਤ ਕਰਨ ਵਾਲੇ ਇਹ ਗੱਲ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਆਲੇ ਦੁਆਲੇ ਗਲਬਾ ਇਹੋ ਜਿਹਾ ਕਿ ਭਾਈ ਚਾਪਲੂਸਾਂ ਦੀ ਭਰਮਾਰ ਆ, ਉਹ ਉਹਨਾਂ ਨੂੰ ਅਸਲ ਜਾਣਕਾਰੀ ਦਿੰਦੇ ਹੀ ਨਹੀਂ। ਜਦ ਕਿ ਉਹ ਜਿਹੜੇ ਆਪਸ ਦੇ ਵਿੱਚ ਲੜਦੇ, ਜਿਨ੍ਹਾਂ ਦੇ ਉੱਤੇ ਦੋਸ਼ ਲੱਗਦੇ ਵੀ ਇਹਨਾਂ ਨੇ ਪ੍ਰਧਾਨ ਸਾਹਿਬ ਨੂੰ ਕਾਬੂ ਦੇ ਵਿੱਚ ਹਾਈਜੈਕ ਕਰਕੇ ਰੱਖਿਆ, ਉਹ ਕਹਿੰਦੇ ਵੀ ਨਾ ਇੱਦਾਂ ਦੀ ਗੱਲ ਕੋਈ ਨਹੀਂ, ਪ੍ਰਧਾਨ ਸਾਹਿਬ ਨੂੰ ਸਭ ਪਤਾ ਵੀ ਚੰਗਾ ਕੌਣ ਆ, ਮਾੜਾ ਕੌਣ ਆ, ਸਹੀ ਕੌਣ ਆ, ਗਲਤ ਕੌਣ ਆ। ਸੋ ਇਹੋ ਜਿਹੇ ਵੇਰਵੇ ਭਾਈ ਆਈ ਜਾਂਦੇ ਸਾਹਮਣੇ। ਰੱਬ ਜਾਣਦਾ ਵੀ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਕੀ ਬਣੂਗਾ। ਪਰ ਇਹ ਗੱਲ ਸੱਚੀ ਹੈ ਵੀ Punjab ਦੇ ਵਿੱਚ ਅਕਾਲੀ ਦਲ ਦਾ ਰਹਿਣਾ ਤੇ ਪੈਰਾਂ ਸਿਰ ਰਹਿਣਾ ਇਹ ਬਹੁਤ ਜ਼ਰੂਰੀ ਆ, ਕਿਉਂਕਿ Punjab ਦੀ ਇਹ ਇਕਲੌਤੀ ਖੇਤਰੀ ਪਾਰਟੀ ਆ। ਜੇ ਮੰਨ ਲਓ Punjab ਦੇ ਵਿੱਚ ਇਕਲੌਤੀ ਖੇਤਰੀ ਪਾਰਟੀ ਮੁੱਕ ਗਈ ਜਾਂ ਮਰ ਗਈ ਤਾਂ ਫਿਰ ਭਾਈ ਗੱਲ ਇਹ ਵੀ ਸਾਰਾ ਕੁਝ ਦਿੱਲੀ ਤੋਂ ਚੱਲਿਆ ਕਰਨਾ। ਪਰ ਅਕਾਲੀ ਦਲ ਨੇ ਅਤੀਤ ਦੇ ਵਿੱਚ ਕਈ ਗਲਤੀਆਂ ਕੀਤੀਆਂ ਕੀਤੀਆਂ ਬਾਕੀ ਪਾਰਟੀਆਂ ਨੇ ਵੀ ਆ, ਪਰ ਅਕਾਲੀ ਦਲ ਦੇ ਵੱਲੋਂ ਕੀਤੀਆਂ ਗਈਆਂ ਗਲਤੀਆਂ ਗਲਤੀਆਂ ਇਸ ਵੇਲੇ ਬਹੁਤ ਸਾਰੀਆਂ ਮੂਹਰੇ ਆਈਆਂ। ਮੈਂ ਗਲਤੀਆਂ ਦੀ ਤੁਲਨਾ ਕਰਕੇ ਦੱਸਦਾ ਵੀ ਆਪਾਂ ਬੇਅਦਬੀ ਦਾ ਦੋਸ਼ ਲੱਗਦਾ ਵੀ ਭਾਈ ਬੇਅਦਬੀਆਂ ਹੋਈਆਂ ਨੇ ਰਾਜ ਦੇ ਵਿੱਚ, ਅਕਾਲੀ ਦਲ ਦੇ ਰਾਜ ਦੇ ਵਿੱਚ, ਤੇ ਇਹ ਗੋਲੀ ਕਾਂਡ ਹੋਇਆ, ਬਹੁਤ ਮਾੜਾ ਹੋਇਆ ਤੇ ਇਨਸਾਫ ਮਿਲਣਾ ਚਾਹੀਦਾ, ਪਰ ਇਨਸਾਫ ਹੈ ਕਿੱਥੇ, ਮਿਲਿਆ ਹੀ ਕੁਝ ਨਹੀਂਗਾ।
ਦੂਜੀ ਗੱਲ ਇਹ ਹੈ ਵੀ ਕਾਂਗਰਸ ਦੇ ਰਾਜ ਦੇ ਵਿੱਚ ਆਪਾਂ ਜਾਣਦੇ ਵੀ ਕਿਸੇ ਵੇਲੇ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਨੂੰ ਢਾਇਆ ਗਿਆ, ਅਕਾਲ ਤਖਤ ਸਾਹਿਬ ਤੇ ਗੋਲੀਆਂ ਚੱਲੀਆਂ, ਪਰ ਉਹਨਾਂ ਦੇ ਬੰਦੇ ਐਤਕੀ ਸੱਤ ਜਿੱਤੇ ਆ। ਮਤਲਬ ਇਹ ਆ ਵੀ ਲੋਕ ਐਤਕੀ ਵੀ ਤੇ ਪਹਿਲਾਂ ਵੀ ਥੋੜ੍ਹਾ ਜਿਹਾ ਐਂ ਸੋਚਦੇ ਹੁੰਦੇ ਆ, ਲੋਕਾਂ ਦੇ ਮਨ ਦੇ ਵਿੱਚ ਪਤਾ ਹੀ ਨਹੀਂ ਹੁੰਦਾ ਵੀ ਕਿਹੜੇ ਪਾਸੇ ਨੂੰ ਕਿਹੜੀ ਸੋਚ ਆ ਜੇ। ਸੋ ਵੇਖਦੇ ਆ ਭਾਈ ਅਕਾਲ ਤਖਤ ਸਾਹਿਬ ਦੇ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਫੈਸਲੇ ਕੀਤੇ ਗਲਤ ਲੰਘੇ ਵੇਲੇ ਦੇ ਵਿੱਚ, ਉਹਨਾਂ ਦਾ ਭਵਿੱਖ ਕੀ ਆ, ਤੇ ਹੁਣ ਜਿਹੜੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਮਾਫੀਨਾਮਾ ਦੇ ਕੇ ਆਏ ਆ ਜਾਂ ਦੇ ਕੇ ਆਉਣ ਲੱਗੇ ਆ, ਉਹਨਾਂ ਦਾ ਕੀ ਬਣਦਾ, ਇਹ ਸਮੇਂ ਨੇ ਬਹੁਤ ਕੁਝ ਬਿਆਨ ਕਰਨਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮੇਂ ਨੇ ਬਹੁਤ ਕੁਝ ਬਿਆਨ ਕਰਨਾ ਹੈ, ਪਰ ਨਾਲ ਦੀ ਨਾਲ ਇੱਕ ਸਭ ਤੋਂ ਵੱਡਾ ਸਵਾਲ ਇਹ ਹੈ, ਬਿਕਰਮ Majithia ਕਿੱਥੇ ਨੇ, ਨਜ਼ਰ ਨਹੀਂ ਆ ਰਹੇ। ਟਹਿਣਾ ਸਾਹਿਬ, ਚਾਹੇ ਆਪਾਂ ਰਿਸ਼ਤੇਦਾਰੀ ਦੇ ਤੌਰ ਤੇ ਗੱਲ ਕਰ ਲਈਏ, ਚਾਹੇ ਪਾਰਟੀ ਦੇ ਤੌਰ ਤੇ ਗੱਲ ਕਰ ਲਈਏ, ਚਾਹੇ ਜਿਹੜੇ ਇਸ ਵੇਲੇ ਬਹੁਤ ਵੱਡੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਵਿੱਚੋਂ ਇੱਕ ਨਾਂ ਬਿਕਰਮ Majithia ਹੋਰਾਂ ਦਾ ਵੀ ਹੈ, ਪਰ ਇੰਨੀ ਜ਼ਿਆਦਾ ਸਥਿਤੀ ਤਣਾਅਪੂਰਨ ਬਣੀ ਹੋਈ ਹੈ ਸੁਖਬੀਰ ਬਾਦਲ ਹੋਰਾਂ ਦੇ ਲਈ, ਇੰਨਾ ਜ਼ਿਆਦਾ ਸਮਝ ਤੋਂ ਬਾਹਰ ਹੋਇਆ ਹੋਇਆ ਸਾਰਾ ਕੁਝ, ਪਰ ਇਸ ਸਭ ਕੁਝ ਦੇ ਵਿੱਚ ਬਿਕਰਮ Majithia ਹੋਰੀ ਬਿਲਕੁਲ ਚੁੱਪ ਨੇ ਔਰ ਉਹਨਾਂ ਦੀ ਚੁੱਪੀ ਨੇ ਵੀ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਨੇ ਜੀ।
ਬਿਲਕੁਲ, ਦੇਖੋ ਜੀ, ਗੱਲ ਇਹ ਹੈ ਵੀ ਇੱਕ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਆ, ਸਾਬਕਾ ਮਾਲ ਮੰਤਰੀ ਆ, ਸਾਬਕਾ ਵਿਧਾਇਕ ਆ, ਸਾਬਕਾ ਯੂਥ ਪ੍ਰਧਾਨ ਆ, ਬਹੁਤ ਸਾਰਾ ਉਹਨਾਂ ਦੇ ਕੋਲੇ ਅਹੁਦੇਦਾਰੀਆਂ ਰਹੀਆਂ। ਪਰ ਇਸ ਤੋਂ ਵੱਡੀ ਗੱਲ ਇਹ ਹੈ ਕਿ ਉਹ ਰਿਸ਼ਤੇਦਾਰ ਵੀ ਆ। ਉਹ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਸਾਲਾ ਸਾਹਿਬ ਵੀ ਆ। ਉਹਨਾਂ ਦੀ ਭੈਣ ਆ ਜਿਹੜੀ ਹਰਸਿਮਰਤ ਕੌਰ ਬਾਦਲ, ਉਹ ਸੁਖਬੀਰ ਬਾਦਲ ਦੇ ਘਰੇ ਆ। ਸੋ ਉਹਨਾਂ ਦੇ ਵੱਲੋਂ ਜੀਜੇ ਦੇ ਪੱਖ ਦੇ ਵਿੱਚ ਇੱਕ ਵੀ ਬਿਆਨ ਨਾ ਦੇਣਾ ਤੇ ਬਿਲਕੁਲ ਚੁੱਪ ਗੜੁੱਪ ਕਰ ਜਾਣਾ, ਉਹਨਾਂ ਦੇ ਵੱਲੋਂ ਇੱਕ ਵੀ ਸ਼ਬਦ ਮੂੰਹ ਦੇ ਵਿੱਚੋਂ ਬਾਹਰ ਨਾ ਕੱਢਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਖੜਾ ਕਰਨ ਵਾਲੀ ਗੱਲ ਆ। ਦੇਖੋ, ਲੰਮੇ ਸਮੇਂ ਤੋਂ ਇਸ ਗੱਲ ਦੀ ਚਰਚਾ ਚੱਲਦੀ ਆ ਕਿ ਦੋਵਾਂ ਪਰਿਵਾਰਾਂ ਦੇ ਵਿੱਚ, ਯਾਨੀ ਕਿ ਬਾਦਲ ਪਰਿਵਾਰ ਦੇ ਵਿੱਚ ਤੇ Majithia ਪਰਿਵਾਰ ਦੇ ਵਿੱਚ ਸੰਬੰਧ ਸੁਖਾਵੇਂ ਨਹੀਂ ਆ। ਪਰ ਗੱਲ ਇਹ ਜੀ ਕਿ ਇਹ ਇਸ ਮੋੜ ਦੇ ਉੱਤੇ ਆ ਕੇ ਉਜਾਗਰ ਹੋਣ ਲੱਗ ਪਏ ਆ। ਸੰਬੰਧ ਆ ਜਿਹੜੇ ਉਹ ਬਾਦਲ ਪਰਿਵਾਰ ਦੇ ਵਿੱਚ ਤੇ ਕੈਰੋਂ ਪਰਿਵਾਰ ਦੇ ਵਿੱਚ ਵੀ ਸੁਖਾਵੇਂ ਨਹੀਂ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਬਾਦਲ ਪਰਿਵਾਰ ਦੀ ਧੀ ਆ, ਉਹਨਾਂ ਨੂੰ ਤਾਂ ਐਤਕੀ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਸੁਖਬੀਰ ਸਿੰਘ ਬਾਦਲ ਨੇ। ਤੇ ਵਲਟੋਹਾ ਦੇ ਪੱਖ ਦੇ ਵਿੱਚ ਗੱਲ ਗਈ ਸੀ ਵੀ ਭਾਈ ਇਹ ਤਾਂ ਕੈਰੋਂ ਪਰਿਵਾਰ ਆ ਜਿਹੜਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤਾਂ ਜੀ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਪ੍ਰਚਾਰ ਕਰਦੇ ਆ, ਅੰਦਰ ਖਾਤੇ ਨਾਲ ਮਿਲੇ ਹੋਏ ਆ। ਸੋ ਮਤਲਬ ਇਹ ਹੈ ਜੀ ਕਿ ਵੱਡੇ ਪਰਿਵਾਰਾਂ ਦੇ ਵਿੱਚ ਇਸ ਵੇਲੇ ਕਈ ਤਰ੍ਹਾਂ ਦੀ ਤਣਾ ਤਣੀ ਦਾ ਸਿਲਸਿਲਾ ਚੱਲਦਾ। ਸੋ ਬਿਕਰਮ ਸਿੰਘ Majithia ਕਿਉਂ ਚੁੱਪ ਆ? ਬਿਕਰਮ ਸਿੰਘ Majithia ਦੀ ਚੁੱਪ ਕੀ ਨਵਾਂ ਰੰਗ ਲੈ ਕੇ ਆਊ? ਬਿਕਰਮ ਸਿੰਘ Majithia ਆਉਂਦੇ ਸਮੇਂ ਦੇ ਵਿੱਚ ਕੀ ਪੱਤਾ ਖੇਡਣਗੇ? ਕੀ Bikram Singh Majithia wait and watch ਵਾਲੀ ਪਾਲਿਸੀ ਦੇ ਉੱਤੇ ਆ? ਕੀ Majithia ਹੋਰੀ ਸੱਚੀ ਮੁੱਚੀ ਬਾਗੀਆਂ ਦੇ ਨਾਲ ਅੰਦਰ ਖਾਤੇ ਮਿਲੇ ਹੋਏ ਆ? ਇਹਦੇ ਬਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਸੁਖਬੀਰ ਦੀ ਤੇ Majithia ਹੋਰਾਂ ਦੀ ਦਾਲ ਆਪਸ ਦੇ ਵਿੱਚ ਲੰਮੇ ਸਮੇਂ ਤੋਂ ਨਹੀਂ ਗਲਦੀ, ਇਸੇ ਕਰਕੇ ਉਹ ਇਸ ਵੇਲੇ ਬਾਗੀਆਂ ਨੂੰ ਹੀ ਸ਼ਾਇਦ ਸ਼ਹਿ ਦਿੰਦੇ ਹੋਣ। ਸੋ ਇਸ ਤਰੀਕੇ ਦੇ ਚਰਚੇ ਆ, ਹਾਲਾਂਕਿ ਕਨਫਰਮ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਹਾਂ ਇਹ ਗੱਲ ਜ਼ਰੂਰ ਆ ਵੀ ਐਤਕੀ ਹੈਰਾਨ ਜ਼ਰੂਰ ਹੁੰਦਾ ਬੰਦਾ। ਚਲੋ ਸੌਖੇ ਵੇਲੇ ਦੇ ਵਿੱਚ ਬੰਦਾ ਕੋਈ ਨਾ ਬੋਲੇ, ਇੱਕ ਪਾਸੇ ਹੋ ਜੇ, ਪਰ ਜਦੋਂ ਔਖਾ ਵੇਲਾ ਹੋਵੇ ਪਾਰਟੀ ਦੇ ਉੱਤੇ ਤੇ ਖਾਸ ਕਰਕੇ ਰਿਸ਼ਤੇਦਾਰ ਦੇ ਉੱਤੇ, ਫਿਰ ਤਾਂ ਬੰਦਾ ਆਪਦੇ ਵਿਚਾਰ ਪੇਸ਼ ਕਰਦਾ ਹੀ ਆ। ਪਰ ਐਤਕੀ ਉਹਨਾਂ ਦੇ ਵੱਲੋਂ ਕੁਝ ਵਿਚਾਰ ਨਾ ਪੇਸ਼ ਕਰਨਾ, ਉਹਨਾਂ ਦੇ ਵੱਲੋਂ ਬਾਹਰ ਰਹਿ ਕੇ ਵੀ ਕੋਈ ਗੱਲ ਨਾ ਕਰਨਾ, ਉਹਨਾਂ ਦੇ ਵੱਲੋਂ ਇੱਕ ਪੈਸੇ ਦੀ ਕੋਈ ਹੱਕ ਦੇ ਵਿੱਚ ਗੱਲ ਨਾ ਕਰਨਾ, ਇਹ ਸੱਚੀ ਮੁੱਚੀ ਸਵਾਲ ਖੜੇ ਕਰਨ ਵਾਲੀ ਗੱਲ ਆ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਹੁਣ ਆਪਾਂ jalandhar ਵਾਲੀ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ ਜੀ। jalandhar ਵਾਲੀ ਜ਼ਿਮਨੀ ਚੋਣ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਨੇ ਤਿਵੇਂ ਤਿਵੇਂ ਹੋਰ ਜ਼ਿਆਦਾ ਸਥਿਤੀ ਦਿਲਚਸਪ ਹੁੰਦੀ ਜਾ ਰਹੀ ਹੈ ਜੀ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਹੁਣ ਤਾਂ jalandhar ਦੇ ਵਿੱਚ ਰਹਿਣ ਲੱਗ ਪਏ ਨੇ।
ਦੇਖੋ, ਇਹ ਨਾ ਬੜੇ ਲੰਮੇ ਸਮੇਂ ਬਾਅਦ ਦੇਖਣ ਨੂੰ ਮਿਲਿਆ ਵੀ ਕਿਸੇ ਸਰਕਾਰ ਦੇ ਰਾਜ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੋਵੇ ਤੇ ਮੁੱਖ ਮੰਤਰੀ ਸਾਹਿਬ ਨੇ ਇੰਨਾ ਫਿਕਰ ਕੀਤਾ ਹੋਵੇ ਕਿ ਉਹ ਅੱਡਾ ਗੱਡਾ ਲੈ ਕੇ ਉਸ ਸ਼ਹਿਰ ਦੇ ਵਿੱਚ ਹੀ ਬਹਿ ਗਏ ਹੋਣ, ਕਿਉਂਕਿ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਸ਼ਾਇਦ ਇਸ ਗੱਲ ਦਾ ਅਹਿਸਾਸ ਹੈ ਵੀ ਜੇਕਰ ਸਾਡੇ ਹੱਥ ਦੇ ਵਿੱਚੋਂ ਇਹ ਵੀ ਸੀਟ ਨਿਕਲ ਗਈ ਤਾਂ ਫਿਰ ਭਾਈ ਮੇਰੇ ਰੁਤਬੇ ਨੂੰ ਵੀ ਬਹੁਤ ਵੱਡਾ ਫਰਕ ਪੈਣਾ। ਵੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਰਕਰੀ ਬਹੁਤ ਹੋਈ ਹੈ, ਤੇਰਾਂ ਦੇ ਵਿੱਚੋਂ ਤਿੰਨ ਮਿਲੀਆਂ, ਤੇ ਹੁਣ ਜੇਕਰ ਇਹ ਸੀਟ ਨਹੀਂ ਮਿਲਦੀ, ਹਾਲਾਂਕਿ ਜੇ ਨਹੀਂ ਵੀ ਮਿਲਦੀ ਤਾਂ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਨੂੰ ਉਨਾਹਠ ਚਾਹੀਦੇ ਆ ਤੇ ਆਪਾਂ ਜਾਣਦੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਕੋਲੇ ਇਸ ਵੇਲੇ ਵਿਧਾਇਕ ਆ, ਇਹਨਾਂ ਦੇ ਕੋਲੇ ਬਾਨਵੇਂ ਆ, ਚਾਹੀਦੇ ਉਨਾਹਠ ਆ, ਪਰ ਇਹਨਾਂ ਨੂੰ ਇਹ ਫਿ- ਫਿਕਰ ਆ ਵੀ ਭਾਈ ਜੇਕਰ ਇਹ ਸੀਟ ਨਾ ਮਿਲੀ ਤਾਂ ਸਾਡਾ ਵਕਾਰ ਆ ਜਿਹੜਾ ਉਹ ਦਾਅ ਦੇ ਉੱਤੇ ਲੱਗ ਜਾਣਾ। ਸੋ ਇਸ ਕਰਕੇ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ jalandhar ਦੇ ਵਿੱਚ ਆ, ਉਹ ਤੇ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ jalandhar ਪੱਛਮੀ ਹਲਕੇ ਦੇ ਵਿੱਚ ਜਿੱਥੇ ਜ਼ਿਮਨੀ ਚੋਣ ਹੋਣੀ ਆ ਲਗਾਤਾਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੀ ਵੱਡੀ ਗਿਣਤੀ ਦੇ ਵਿੱਚ ਲੀਡਰਸ਼ਿਪ ਆ ਜਿਹੜੀ ਉਹ jalandhar ਦੇ ਵਿੱਚ ਆ। ਆਮ ਆਦਮੀ ਪਾਰਟੀ ਦਿਨ ਰਾਤ ਇੱਕ ਕਰ ਰਹੀ ਹੈ ਵੀ ਭਾਈ ਅਸੀਂ ਇੱਥੇ ਬਾਜ਼ੀ ਜਿੱਤ ਲਈਏ। ਆਮ ਆਦਮੀ ਪਾਰਟੀ ਇਸ ਗੱਲ ਦੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹੈ ਵੀ ਅਸੀਂ ਇੱਥੇ ਰਿਕਾਰਡ ਤੋੜ ਵੋਟਾਂ ਦੇ ਫਰਕ ਨਾਲ ਜਿੱਤ ਗਏ, ਤੇ ਇਹਦੇ ਵਿੱਚ ਵੀ ਕੋਈ ਦੋ ਰਾਇ ਨਹੀਂ। ਦੇਖੋ, ਕੱਲ੍ਹ ਨੂੰ ਪਾਸਾ ਪਲਟ ਜਾਵੇ ਗੱਲ ਵੱਖਰੀ ਹੈ, ਪਰ ਜੇ ਮੈਂ ਅੱਜ ਦੀ ਗੱਲ ਕਰਾਂ ਤਾਂ ਮਹਿੰਦਰ ਭਗਤ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦਾ ਪਲੜਾ ਭਾਰੀ ਪ੍ਰਤੀਤ ਹੁੰਦਾ। ਉਹਦੇ ਕਾਰਨ ਦੋ ਤਿੰਨ ਆ। ਇੱਕ ਕਾਰਨ ਇਹ ਜੇ ਕਿ ਜਿਹੜੀ ਚੋਣ ਹੁੰਦੀ ਹੈ ਜ਼ਿਮਨੀ, ਉਹ ਆਮ ਤੌਰ ਤੇ ਸੱਤਾਧਾਰੀ ਧਿਰ ਦੀ ਮੰਨੀ ਜਾਂਦੀ ਹੈ, ਉਹਦੇ ਕੋਲੇ ਮਸ਼ੀਨਰੀ ਸਾਰੀ ਹੁੰਦੀ ਆ, ਉਹਦੇ ਕੋਲੇ ਬਜਟ ਹੁੰਦਾ। ਲੋਕ ਇਹ ਸੋਚਦੇ ਕਿ ਯਾਰ ਜੇਕਰ ਇਹਨਾਂ ਦਾ ਬੰਦਾ ਜਿਤਾਵਾਂਗੇ ਆਮ ਆਦਮੀ ਪਾਰਟੀ ਵਾਲੇ ਜਾਂ ਕੋਈ ਵੀ ਸੱਤਾਧਾਰੀ ਧਿਰ ਦਾ, ਤਾਂ ਇਹ ਜੀ ਹਲਕੇ ਲਈ ਕੁਝ ਨਾ ਕੁਝ ਬਜਟ ਆਊਗਾ। ਦੂਜੀ ਗੱਲ ਇਹ ਹੈ ਕਿ ਮਹਿੰਦਰ ਭਗਤ ਆ ਜਿਹੜਾ ਉਹ ਭਗਤ ਚੁੰਨੀ ਲਾਲ ਦਾ ਪੁੱਤ ਆ, ਜਿਹੜੇ ਕਿ ਕਿਸੇ ਵੇਲੇ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਮੌਕੇ ਸਥਾਨਕ ਸਰਕਾਰਾਂ ਮਹਿਕਮੇ ਦੇ ਮੰਤਰੀ ਰਹੇ ਆ। ਉਹਨਾਂ ਦੇ ਉੱਤੇ ਕੋਈ ਭ੍ਰਿਸ਼ਟਾਚਾਰ ਦਾ ਦੋਸ਼ ਨਹੀਂ ਲੱਗਾ ਤੇ ਬੀਜੇਪੀ ਦੇ ਵਿੱਚ ਰਹਿੰਦਿਆਂ ਉਹਨਾਂ ਨੇ ਲੋਕਾਂ ਦੇ ਨਾਲ ਆਪਣਾ ਤਾਲਮੇਲ ਕਾਫੀ ਬਣਾਇਆ। ਤੇ ਮਹਿੰਦਰ ਭਗਤ ਆ ਜਿਹੜੇ jalandhar ਦੀ ਜ਼ਿਮਨੀ ਚੋਣ ਦੇ ਮੌਕੇ ਜਦੋਂ ਲੋਕ ਸਭਾ ਦੀ ਹੋਈ ਸੀ, ਉਦੋਂ ਉਹ ਚਲੇ ਗਏ ਸੀਗੇ ਜੀ ਆਮ ਆਦਮੀ ਪਾਰਟੀ ਦੇ ਵਿੱਚ। ਸੋ ਦੋ ਤਿੰਨ ਗੱਲਾਂ ਮਹਿੰਦਰ ਭਗਤ ਦੇ ਪੱਖ 'ਚ ਜਾਂਦੀਆਂ। ਇੱਕ, ਭਗਤ ਭਾਈਚਾਰੇ ਦੀ ਵੋਟ ਕਾਫੀ ਵੱਡੀ ਗਿਣਤੀ 'ਚ ਹੈਗੀ ਆ।
ਦੂਜੀ ਗੱਲ ਇਹ ਵੀ ਮੁਕਾਬਲੇ ਦੇ ਵਿੱਚ ਐਤਕੀ ਹੈ ਹੀ ਕੁੱਲ ਤਿੰਨ ਧਿਰਾਂ, ਕੋਈ ਚੌਥੀ ਧਿਰ ਹੈ ਹੀ ਨਹੀਂ ਇੱਕ ਤਰੀਕੇ ਦੇ ਨਾਲ। ਸੋ ਆਸ ਭਗਤ ਦੀ ਬਣਦੀ ਹੈ, ਬਾਕੀ ਸਮੇਂ ਨੇ ਜਿਹੜੀ ਪਲਟੀ ਮਾਰੀ ਉਹ ਸਭ ਦੇ ਸਾਹਮਣੇ ਆਉਣੀ ਹੈ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਕ੍ਰਿਕਟ ਦੀ। ਕਮਾਲ ਹੋ ਗਈ, India ਨੇ ਟੀ ਟਵੰਟੀ ਵਰਲਡ ਕੱਪ ਜਿੱਤ ਲਿਆ ਔਰ ਬੜਾ ਦਿਲਚਸਪ ਮੈਚ ਰਿਹਾ ਉਹ। ਪਰ ਉਸ ਤੋਂ ਬਾਅਦ ਦੇ ਵਿੱਚ ਹੁਣ ਕਹਿੰਦੇ B C C I ਨੇ ਕਹਿ ਦਿੱਤਾ ਇੱਕ ਸੌ ਪੱਚੀ ਕਰੋੜ ਰੁਪਈਆ ਟੀਮ ਨੂੰ ਦਿੱਤਾ ਜਾਊਗਾ ਜੀ।
ਬਿਲਕੁਲ ਜੀ ਬਿਲਕੁਲ, ਇਹ ਬਹੁਤ ਵੱਡੀ ਰਾਸ਼ੀ ਹੈ ਤੇ ਭਾਰਤੀ ਟੀਮ ਨੂੰ ਇੱਕ ਸੌ ਤੇ ਪੱਚੀ ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਗਿਆ। B C C I ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਭਾਰਤੀ ਕ੍ਰਿਕਟ ਟੀਮ ਆ ਜਿਹੜੀ, ਜਿਹਨੇ ਕਿ ਟੀ ਟਵੰਟੀ ਵਰਲਡ ਕੱਪ ਜਿੱਤਿਆ, ਇਹਨੂੰ ਇੱਕ ਸੌ ਪੱਚੀ ਕਰੋੜ ਰੁਪਈਆ ਦੇਵਾਂਗੇ। ਉਸ ਤੋਂ ਅਗਲੀ ਗੱਲ ਇਹ ਵੀ ਐਤਕੀ ਭਾਰਤੀ ਖਿਡਾਰੀਆਂ ਨੇ ਚਮਤਕਾਰ ਬਹੁਤ ਕੀਤਾ। ਮਹਿੰਦਰ ਸਿੰਘ ਧੋਨੀ ਦੀ ਅਗਵਾਈ ਦੇ ਵਿੱਚ ਇਸ ਤੋਂ ਪਹਿਲਾਂ ਇਹ ਜਿਹੜਾ ਟੀ ਟਵੰਟੀ ਵਰਲਡ ਕੱਪ ਜਿੱਤਿਆ ਗਿਆ ਸੀਗਾ। ਕਈ ਵਰਿਆਂ ਤੋਂ ਇਹ ਜਿਹੜਾ ਸੋਕਾ ਪਿਆ ਸੀਗਾ, ਲਗਭਗ ਡੇਢ ਦਹਾਕੇ ਤੋਂ ਇਸ ਗੱਲ ਦਾ ਇਸ ਵਰਲਡ ਕੱਪ ਦੇ ਵਿੱਚ ਫਾਈਨਲ ਜਿੱਤਣ ਦਾ ਸੋਕਾ ਪਿਆ ਸੀਗਾ, ਪਰ ਹੁਣ ਉਹਨਾਂ ਨੇ ਇਹ ਜਿਹੜਾ ਸੋਕਾ ਇਹ ਤੋੜ ਦਿੱਤਾ ਤੇ ਜਿਸ ਤਰੀਕੇ ਦੇ ਨਾਲ ਇਹ ਸੋਕਾ ਤੋੜਿਆ ਤੇ ਉਸ ਤੋਂ ਬਾਅਦ ਹੁਣ ਕਈ ਤਰ੍ਹਾਂ ਦੇ ਲੋਕਾਂ ਦੇ ਮਨਾਂ ਵਿੱਚ ਖੁਸ਼ੀ ਭਰੇ ਵਿਚਾਰ ਆ ਰਹੇ ਆ। ਤੇ ਗੱਲ ਇਹ ਜੀ ਕਿ ਅਰਸ਼ਦੀਪ ਸਿੰਘ, ਅਰਸ਼ਦੀਪ ਨੇ ਵੀ ਕਮਾਲ ਕੀਤੀ ਆ। ਉਹਨੇ ਸਭ ਤੋਂ ਵੱਧ, ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਸਤਾਰਾਂ ਵਿਕਟਾਂ ਲਈਆਂ ਇਸ ਵਰਲਡ ਕੱਪ ਦੇ ਵਿੱਚ। ਦੂਜੀ ਗੱਲ ਇਹ ਹੈ ਜੀ ਕਿ ਐਤਕੀ ਜਸਪ੍ਰੀਤ ਬੁਮਰਾਹ, ਉਹਨੇ ਵੀ ਸੋਹਣਾ ਪੇਸ਼ਕਾਰੀ ਕੀਤੀ ਆ, ਕਮਾਲ ਕਰਤੀ ਆ। ਵਿਰਾਟ ਕੋਹਲੀ ਨੇ ਵੀ ਸਿਰਾ ਲਾਇਆ। ਰੋਹਿਤ ਸ਼ਰਮਾ ਦੀ ਕਪਤਾਨੀ ਦੇ ਵਿੱਚ ਅੱਤ ਕਰਾਈ ਗਈ ਹੈ। ਦੱਖਣੀ ਅਫਰੀਕਾ ਨੂੰ ਬੜੇ ਜ਼ਬਰਦਸਤ ਮੁਕਾਬਲੇ ਦੇ ਵਿੱਚ ਐਨ ਮੌਕੇ ਦੇ ਉੱਤੇ ਹਰਾਉਣ 'ਚ ਕਾਮਯਾਬੀ ਹਾਸਲ ਕੀਤੀ ਹੈ। ਸੋ ਰੋਹਿਤ ਸ਼ਰਮਾ ਨੇ, ਵਿਰਾਟ ਕੋਹਲੀ ਨੇ ਤੇ ਰਵਿੰਦਰ ਜਡੇਜਾ ਨੇ ਇਹ ਟੀ ਟਵੰਟੀ ਵਰਲਡ ਕੱਪ ਜਿੱਤਣ ਤੋਂ ਬਾਅਦ ਇਸ ਫਾਰਮੈਟ ਤੋਂ, ਯਾਨੀ ਕਿ ਟੀ ਟਵੰਟੀ ਖੇਡਣ ਤੋਂ ਸੰਨਿਆਸ ਲੈ ਲਿਆ। ਸੋ ਇਹ ਵੀ ਇੱਕ ਅਚੰਭੇ ਵਾਲੀ ਗੱਲ ਹੈ, ਜਾਂ ਕਹਿ ਲਈਏ ਚਲੋ ਉਹਨਾਂ ਨੇ ਮਨ ਦੀ ਮੌਜ ਹੈ ਤੇ ਪ੍ਰਸ਼ੰਸਕ ਆ ਜਿਹੜੇ ਕ੍ਰਿਕਟ ਦੇ, ਕੋਈ ਵਿਰਾਟ ਕੋਹਲੀ ਦਾ ਪ੍ਰਸ਼ੰਸਕ ਆ, ਕੋਈ ਇੱਥੇ ਰੋਹਿਤ ਸ਼ਰਮਾ ਦਾ, ਕੋਈ ਜਡੇਜਾ ਹੋਰਾਂ ਦਾ, ਉਹਨਾਂ ਨੂੰ ਇਹ ਗੱਲ ਮਸੋਸੇ ਜੇ ਕਰ ਗਈ ਆ। ਪਰ ਗੱਲ ਇਹ ਜੀ ਕਿ ਉਹ ਕਹਿੰਦੇ ਸੀ ਬਾਕੀ ਫਾਰਮੈਟ ਦੇ ਵਿੱਚ ਖੇਡਣਾ ਜਾਰੀ ਰੱਖਾਂਗੇ, ਪਰ ਇੱਕ ਸੌ ਪੱਚੀ ਕਰੋੜ ਰੁਪਈਆ ਜੀ ਭਾਰਤੀ ਕ੍ਰਿਕਟ ਟੀਮ ਨੂੰ ਮਿਲੂਗਾ। ਇਹ ਇੱਕ ਬਹੁਤ ਵੱਡੀ ਰਾਸ਼ੀ ਆ, ਇਹ ਉਹਨਾਂ ਦਾ ਹੌਸਲਾ ਅਫਜ਼ਾਈ ਵਾਲੀ ਗੱਲ ਆ। ਤੇ ਬਾਕੀ ਵੀ ਆਪਾਂ ਗੱਲ ਕਰ ਰਹੇ ਹੁੰਦੇ ਆ ਕਿ ਖਿਡਾਰੀ ਸਾਰੇ ਹੀ ਚੰਗੇ ਆ। ਦੱਖਣੀ ਅਫਰੀਕਾ ਨੇ ਵੀ ਬਹੁਤ ਸੋਹਣਾ ਮੁਕਾਬਲਾ ਕੀਤਾ, ਜਿਹੜਾ ਉਹਨਾਂ ਨੇ ਮੁਕਾਬਲਾ ਪੇਸ਼ ਕੀਤਾ ਤੇ ਉਹਦੇ ਕਰਕੇ ਉਹਨਾਂ ਦੀ ਟੀਮ ਆ ਜਿਹੜੀ ਉਹ ਵੀ ਸਲਾਹੁਤਾ ਦੀ ਹੱਕਦਾਰ ਆ। ਪਰ ਗੱਲ ਇਹ ਜੀ ਕਿ ਐਤਕੀ ਲੋਕਾਂ ਨੇ ਸਾਹ ਰੋਕ ਕੇ ਇਹ ਮੈਚ ਦੇਖਿਆ ਤੇ ਲੋਕਾਂ ਨੇ ਇਸ ਜਿੱਤ ਦਾ ਆਨੰਦ ਮਾਣਿਆ, ਪਟਾਕੇ ਚੱਲੇ ਤੇ ਭੰਗੜੇ ਪਾਏ ਆ, ਪਾਰਟੀਆਂ ਹੋਈਆਂ ਤੇ ਖੁਸ਼ੀਆਂ ਮਨਾਈਆਂ। ਸੋ ਲੋਕਾਂ ਦੇ ਮਨ ਦੇ ਵਿੱਚ ਬੜੇ ਚੰਗੇ ਵਿਚਾਰ ਆਏ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਦੀ। ਕਹਿੰਦੇ ਕਿ ਕੋਈ ਜਵਾਬ ਹੀ ਨਹੀਂ ਦਿੱਤਾ ਉਹਨੇ ਜੀ, ਜਿਹੜਾ ਉਹਨੂੰ ਨੋਟਿਸ ਭੇਜਿਆ ਗਿਆ।
ਉਹਨੂੰ ਅਸਲ ਦੇ ਵਿੱਚ ਨਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਸੀਗੀ amritsar ਦੀ ਪੁਲਿਸ ਦੇ ਕੋਲੇ, ਇਹਦੇ ਕਰਕੇ ਤੇ ਇਸ ਕੁੜੀ ਦੇ ਉੱਤੇ, ਅਰਚਨਾ ਮਕਵਾਨਾ ਦੇ ਉੱਤੇ, ਜਿਹਨੇ ਕਿ ਯੋਗਾ ਡੇ ਦੇ ਮੌਕੇ ਦਰਬਾਰ ਸਾਹਿਬ ਦੇ ਵਿੱਚ ਯੋਗਾ ਆਸਣ ਕਰਤੇ ਸੀ ਪਰਿਕਰਮਾ ਦੇ ਵਿੱਚ, ਬਾਬਾ ਦੀਪ ਸਿੰਘ ਦਾ ਜਿਹੜਾ ਉੱਥੇ ਸਥਾਨ ਬਣਿਆ ਉਹਦੇ ਕੋਲੇ, ਤੇ ਉਸ ਤੋਂ ਬਾਅਦ ਉਹਦੇ ਉੱਤੇ ਦੋ ਸੌ ਪਚਾਨਵੇਂ ਇਹਦਾ ਪਰਚਾ ਦਰਜ ਹੋ ਗਿਆ। ਉਸ ਕੁੜੀ ਨੂੰ amritsar ਦੀ ਪੁਲਿਸ ਨੇ ਤੀਹ ਜੂਨ ਤੱਕ ਨੋਟਿਸ ਦਾ ਉੱਤਰ ਦੇਣ ਵਾਸਤੇ ਕਿਹਾ ਸੀ, ਪਰ ਉਸ ਕੁੜੀ ਦੇ ਵੱਲੋਂ ਕੋਈ ਉੱਤਰ ਨਹੀਂ ਦਿੱਤਾ ਗਿਆ। ਉਸ ਕੁੜੀ ਨੇ ਅੱਗੋਂ ਮੋੜਵੇਂ ਰੂਪ ਦੇ ਵਿੱਚ ਵੀਡੀਓ ਬਣਾ ਕੇ ਗੱਲ ਕਹੀ ਸੀ ਕਿ ਮੇਰੇ ਉੱਤੇ ਦਰਜ ਕਰਵਾਇਆ ਗਿਆ ਪਰਚਾ ਰੱਦ ਕੀਤਾ ਜਾਵੇ ਤੇ ਜੇਕਰ ਇਹ ਰੱਦ ਨਾ ਕੀਤਾ ਗਿਆ ਤੇ ਫਿਰ ਭਾਈ ਮੈਂ ਵੀ ਫਾਈਟ ਕਰਨ ਨੂੰ, ਮੈਂ ਵੀ ਕਾਨੂੰਨੀ ਲੜਾਈ ਲੜਨ ਨੂੰ ਤਿਆਰ ਆ। ਤੇ ਇਹ ਗੱਲ ਕਹੀ ਸੀ ਉਹਨੇ ਵੀ ਭਾਈ ਮੈਂ ਬਿਲਕੁਲ ਤਿਆਰ ਬਰ ਤਿਆਰ ਆ। ਉਹਨੇ ਤੀਹ ਜੂਨ ਤੱਕ ਕੋਈ ਉੱਤਰ ਨਹੀਂ ਦਿੱਤਾ ਤੇ ਜਿਸ ਤਰੀਕੇ ਦੇ ਨਾਲ ਉਹਨੇ ਉੱਤਰ ਨਹੀਂ ਦਿੱਤਾ ਤੇ ਹੁਣ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਕੀ ਕਰੂਗੀ ਉਹਦੇ ਸਮੇਂ ਦੇ ਵਿੱਚ ਤੇ ਇਹ ਵੇਹਨੇ ਕੀ ਬਣਦਾ। ਪਰ ਗੱਲ ਇਹ ਜੀ ਕਿ ਇਹ ਮਾਮਲਾ ਕਾਫੀ ਗੁੰਝਲ ਵਾਲਾ ਬਣ ਗਿਆ, ਇਹ ਮਾਮਲਾ ਕਾਫੀ ਉਲਝਣ ਵਾਲਾ ਬਣ ਗਿਆ। ਇਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਮੋੜ ਆਏ ਆ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਮੀਂਹ ਬਹੁਤ ਸਾਰਾ ਪੈ ਗਿਆ ਜੀ। Punjab ਦੇ ਵਿੱਚ ਮੀਂਹ ਹੈ ਜਿਹੜਾ ਉਹ ਕਈ ਥਾਵਾਂ ਦੇ ਉੱਤੇ ਕੀ ਹੁਣ ਤਾਂ ਇਹ ਗੱਲ ਕਹਿ ਸਕਦੇ ਵੀ ਸਾਰੇ Punjab ਦੇ ਵਿੱਚ ਹੀ ਮੀਂਹ ਹੈ ਜਿਹੜਾ ਉਹ ਵੱਖ-ਵੱਖ ਥਾਵਾਂ ਤੇ ਕਾਫੀ ਪੈ ਗਿਆ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਤਿੰਨ ਤੋਂ ਲੈ ਕੇ ਚਾਰ ਦਿਨਾਂ ਤੱਕ ਮੀਂਹ ਬੇਹੱਦ ਪੈਣ ਦੀ ਆਸ ਆ। Punjab ਦੇ ਵਿੱਚ ਹੋਰ ਭਰਵਾਂ ਮੀਂਹ ਪੈਣ ਦੀ ਆਸ ਆ। jalandhar ਤੋਂ ਲੈ ਕੇ Punjab ਦੇ ਬਾਕੀ ਵੱਖ-ਵੱਖ ਹਿੱਸਿਆਂ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਬਹੁਤ ਜ਼ਬਰਦਸਤ ਮੀਂਹ ਪਿਆ। ਮੌਨਸੂਨ ਪੌਣਾ Punjab ਦੇ ਵਿੱਚ ਬੇਹੱਦ ਐਕਟਿਵ ਹੋ ਗਈਆਂ। Punjab ਦੇ ਵਿੱਚ ਇਸ ਵੇਲੇ ਝੋਨੇ ਦੀ ਲਵਾਈ ਦਾ ਕੰਮ ਚੱਲ ਰਿਹਾ ਤੇ ਇਹ ਜਦੋਂ ਹੁਣ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਖੇਤਾਂ ਦੇ ਵਿੱਚ ਪਾਣੀ ਜਾਂ ਵੱਖ-ਵੱਖ ਥਾਵਾਂ ਤੇ ਪਾਣੀ ਖੜਾ ਕਰਨ ਦੀ ਲੋੜ ਆ, ਤਾਂ ਬਿਜਲੀ ਦਾ ਵੀ ਇਸ ਵੇਲੇ ਮੰਗ ਥੋੜ੍ਹੀ ਜਿਹੀ ਘਟੀ ਆ। ਉਹਦਾ ਕਾਰਨ ਹੈ ਵੀ ਹੁਣ ਟਿਊਬਵੈੱਲ ਘੱਟ ਚੱਲਣਗੇ, ਹੁਣ ਏਸੀ ਘੱਟ ਚੱਲਣਗੇ, ਥੋੜ੍ਹੀ ਜਿਹੀ ਤਪਸ਼ ਘਟੀ ਆ। ਮੀਂਹ ਲਗਾਤਾਰ ਪੈਣਾ ਤੇ ਮੌਸਮ ਵਿਭਾਗ ਦੇ ਵੱਲੋਂ ਔਰੰਜ ਅਲਰਟ ਜਾਰੀ ਕੀਤਾ ਗਿਆ। ਸੋ Punjab ਦੇ ਵਿੱਚ ਮੀਂਹ ਨੇ ਕਹਿੰਦੇ ਐਤਕੀ ਵੱਟ ਕੱਢਣੇ ਆ ਤੇ Punjab ਦੇ ਵਿੱਚ ਸਭ ਕੁਝ ਠੀਕ ਠਾਕ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ।